ਤਾਂ ਇੱਕ ਵਿਆਹੁਤਾ ਕੁੜੀ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ, ਜਿੱਥੇ ਫਾਹੇ ਦੇ ਨਾਲ ਲਟਕਦੀ ਹੋਈ ਕੁੜੀ ਦੀ ਲਾਸ਼ ਮਿਲੀ ਹੈ। ਖੁਦਕੁਸ਼ੀ ਵੀ ਦੱਸਿਆ ਜਾ ਰਿਹਾ ਤੇ ਕਤਲ ਵੀ ਦੱਸਿਆ ਜਾ ਰਿਹਾ। ਕਤਲ ਕਰਨ ਦੇ ਇਲਜ਼ਾਮ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਦੇ ਉੱਪਰ ਲਗਾਏ ਨੇ ਕਿ ਜਿਹੜਾ ਸਹੁਰਾ ਪਰਿਵਾਰ ਸੀ ਉਹ ਸਾਡੀ ਕੁੜੀ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ। ਕੁੜੀ ਦੇ ਭਰਾ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਸਾਡਾ ਪ੍ਰਾਹੁਣਾ ਨਸ਼ੇੜੀ ਹੈ, ਉਸਨੇ ਪਹਿਲਾਂ ਮੂੰਹੋਂ ਮੰਗ ਕੇ ਸਾਡੇ ਕੋਲੋਂ, ਪ੍ਰਾਹੁਣੇ ਨੇ ਸਾਡੇ ਕੋਲੋਂ ਗੱਡੀ ਦੀ ਮੰਗ ਵੀ ਕੀਤੀ। ਕੁੜੀ ਦੇ ਭਰਾ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਹੈ ਕਿ ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਕਲੇਸ਼ ਰਹਿੰਦਾ ਸੀ, ਸਹੁਰਾ ਪਰਿਵਾਰ ਅਕਸਰ ਸਾਡੀ ਕੁੜੀ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦਾ ਰਹਿੰਦਾ ਸੀ। ਕਈ ਵਾਰ ਉਸ ਦੀ ਸੱਸ ਤੇ ਪ੍ਰਾਹੁਣਾ ਉਸ ਨੂੰ ਪੇਕੇ ਪਰਿਵਾਰ ਛੱਡ ਕੇ ਵੀ ਗਏ, ਪਰ ਰਾਜੀਨਾਮਾ ਹੋਣ ਤੋਂ ਬਾਅਦ ਫਿਰ ਕੁੜੀ ਨੂੰ ਸਹੁਰੇ ਪਰਿਵਾਰ ਦੇ ਵਿੱਚ ਭੇਜ ਦਿੱਤਾ ਜਾਂਦਾ ਸੀ। ਪਰ ਇਸ ਵਾਰ ਕਲੇਸ਼ ਇੰਨਾ ਜ਼ਿਆਦਾ ਵਧਿਆ ਕਿ ਸਾਡੀ ਕੁੜੀ ਦਾ ਪਹਿਲਾਂ ਤਾਂ ਗਲਾ ਘੋਟਿਆ ਗਿਆ, ਗਲਾ ਘੋਟ ਕੇ ਜਦੋਂ ਉਸ ਦੀ ਮੌਤ ਹੋਈ ਤਾਂ ਫਿਰ ਉਸ ਨੂੰ ਫਾਹੇ ਦੇ ਨਾਲ ਲਟਕਾ ਦਿੱਤਾ ਗਿਆ। ਤਾਂ ਇਹ ਇਲਜ਼ਾਮ ਨੇ ਜਿਹੜੇ ਉਹ ਕੁੜੀ ਦੇ ਭਰਾ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਪਰ ਲਗਾਏ ਜਾ ਰਹੇ ਨੇ। ਤਾਂ ਕੁੜੀ ਦਾ ਨਾਮ ਮਾਇਆ ਦੇਵੀ ਦੱਸਿਆ ਜਾ ਰਿਹਾ ਹੈ। ਇਹ ਮਾਮਲਾ ਜਿਹੜਾ ਉਹ ਬਠਿੰਡਾ ਦੇ ਪਿੰਡ ਜੈਠੂਕੇ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਕੁੜੀ ਦੀ ਮੌਤ ਹੋਈ ਹੈ। ਤਕਰੀਬਨ ਸਾਲ ਡੇਢ ਸਾਲ ਪਹਿਲਾਂ ਇਸ ਕੁੜੀ ਦਾ ਵਿਆਹ ਹੁੰਦਾ ਹੈ ਪਿੰਡ ਜੇਠੂਕੇ ਦੇ ਵਿੱਚ, ਜਿੱਥੇ ਇਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਆ। ਤਾਂ ਜਿਹੜਾ ਕੁੜੀ ਦਾ ਪੇਕਾ ਪਰਿਵਾਰ ਸੀ, ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਸਹੁਰੇ ਪਰਿਵਾਰ ਨੇ ਪਹਿਲਾਂ ਤਾਂ ਸਾਡੀ ਕੁੜੀ ਦਾ ਗਲਾ ਘੋਟਿਆ, ਫਿਰ ਉਸ ਨੂੰ ਫਾਹੇ ਦੇ ਨਾਲ ਲਟਕਾ ਦਿੱਤਾ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਪੇਕੇ ਪਰਿਵਾਰ ਦੇ ਵੱਲੋਂ ਕਿ ਸਹੁਰਾ ਪਰਿਵਾਰ ਲਗਾਤਾਰ ਸਾਡੀ ਕੁੜੀ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ। ਕੁੜੀ ਦੇ ਭਰਾ ਨੇ ਕਿਹਾ ਹੈ ਕਿ ਜਿਹੜਾ ਪ੍ਰਾਹੁਣਾ ਸੀ ਉਹ ਨਸ਼ੇੜੀ ਸੀ, ਪਹਿਲਾਂ ਸਾਡੇ ਕੋਲੋਂ ਉਸਨੇ ਬੁਲਟ ਮੰਗ ਕੇ ਲਿਆ, ਅਸੀਂ ਉਸ ਨੂੰ ਬੁਲਟ ਦਿੱਤਾ, ਉਸ ਤੋਂ ਬਾਅਦ ਉਹ ਗੱਡੀ ਦੀ ਮੰਗ ਵੀ ਆ ਜਿਹੜੀ ਸਾਡੇ ਕੋਲੋਂ ਕਰ ਰਹੇ ਸੀ। ਇਹਨਾਂ ਦੇ ਵਿੱਚ ਕਲੇਸ਼ ਕਾਫੀ ਜ਼ਿਆਦਾ ਚੱਲਦਾ ਸੀ ਦਹੇਜ ਦੇ ਪਿੱਛੇ। ਕਈ ਵਾਰ ਕੁੜੀ ਦੀ ਸੱਸ ਤੇ ਪ੍ਰਾਹੁਣਾ ਉਹ ਸਾਡੀ ਕੁੜੀ ਨੂੰ ਪੇਕੇ ਛੱਡ ਕੇ ਵੀ ਗਏ, ਪਰ ਰਾਜੀਨਾਮਾ ਹੋਣ ਤੋਂ ਬਾਅਦ ਅਸੀਂ ਫਿਰ ਉਸ ਨੂੰ ਭੇਜ ਦਿੰਦੇ ਸੀ। ਪਰ ਇਸ ਵਾਰ ਉਹਨਾਂ ਨੇ ਹੱਦ ਤੋੜ ਦਿੱਤੀ, ਪਹਿਲਾਂ ਕੁੜੀ ਦਾ ਗਲਾ ਘੋਟਿਆ ਤੇ ਫਿਰ ਬਾਅਦ ਦੇ ਵਿੱਚ ਉਸ ਨੂੰ ਫਾਹੇ ਦੇ ਨਾਲ ਲਟਕਾ ਦਿੱਤਾ। ਤਾਂ ਬਠਿੰਡਾ ਦਾ ਇਹ ਮਾਮਲਾ ਹੈ, ਜਿੱਥੇ ਹੁਣ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਪੁਲਿਸ ਨੇ ਕੋਈ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਨਹੀਂ ਕੀਤੀ। ਪੁਲਿਸ ਦੀ ਜਾਣਕਾਰੀ ਤੋਂ ਬਾਅਦ ਅਸਲ ਕਾਰਨਾਂ ਦਾ ਪਤਾ ਲੱਗੇਗਾ ਕਿ ਕੁੜੀ ਦਾ ਕਤਲ ਹੋਇਆ ਜਾਂ ਫਿਰ ਕੁੜੀ ਨੇ ਖੁਦਕੁਸ਼ੀ ਕੀਤੀ ਹੈ। ਤਾਂ ਡੇਢ ਸੌ ਸਾਲ ਪਹਿਲਾਂ ਬੈਚ ਤਾਂ ਸਾਲ ਡੇਢ ਸਾਲ ਪਹਿਲਾਂ ਇਸ ਕੁੜੀ ਦਾ ਵਿਆਹ ਹੁੰਦਾ ਹੈ ਤੇ ਸਾਲ ਡੇਢ ਸਾਲ ਬਾਅਦ ਇਸ ਕੁੜੀ ਦੀ ਮੌਤ ਹੋ ਜਾਂਦੀ ਹੈ ਸ਼ੱਕੀ ਹਾਲਾਤਾਂ ਦੇ ਵਿੱਚ, ਜਿੱਥੇ ਇਹ ਕੁੜੀ ਫਾਹੇ ਦੇ ਨਾਲ ਲਟਕੀ ਹੋਈ ਮਿਲਦੀ ਆ। ਤਸਵੀਰਾਂ ਦੇਖ ਸਕਦੇ ਹੋ ਕੁੜੀ ਦੀਆਂ, ਜਿਸ ਦਾ ਹਜੇ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ, ਨਵਾਂ ਨਵਾਂ ਵਿਆਹ ਸੀ ਇਸ ਕੁੜੀ ਦਾ। ਤਾਂ ਕੁੜੀ ਦੇ ਸਹੁਰੇ ਪਰਿਵਾਰ ਦੇ ਉੱਪਰ ਕੁੜੀ ਦੇ ਪੇਕੇ ਪਰਿਵਾਰ ਨੇ ਕਤਲ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਕਾਰਨ ਇਹ ਦੱਸਿਆ ਹੈ ਕਿ ਸਹੁਰਾ ਪਰਿਵਾਰ ਲਗਾਤਾਰ ਕੁੜੀ ਨੂੰ ਦਹੇਜ ਦੇ ਲਈ ਤੰਗ ਪਰੇਸ਼ਾਨ ਕਰਦਾ ਸੀ।
ਸਰ, ਅ, ਕੁੜੀ ਨੂੰ ਵਿਆਹ ਨੂੰ ਸਾਲ ਕੁ ਹੋ ਗਿਆ ਸੀਗਾ ਇਹਨਾਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਕਲੇਸ਼ ਰਿਹਾ ਚਾਰ ਮਹੀਨੇ, ਕੁੜੀ ਛੇ ਮਹੀਨੇ ਰਹਿ ਕੇ ਵੀ ਆਈ ਆ ਉੱਤੇ। ਉਸ ਤੋਂ ਬਾਅਦ ਅਸੀਂ ਰਾਜੀ ਬੰਦਾ ਕਰਕੇ ਭੇਜਤੀ। ਫਿਰ ਫੇਰ ਇਹਨਾਂ ਨੇ ਸਾਡੇ ਕੁੜੀ ਮਾਂ ਪਿਓ ਉੱਥੇ ਛੱਡ ਆਉਂਦੇ ਸੀ, ਸੱਸ ਕਦੇ ਸੱਸ ਛੱਡ ਆਉਂਦੀ ਸੀ, ਕਦੇ ਪ੍ਰਾਹੁਣਾ ਛੱਡ ਆਉਂਦਾ ਸੀ, ਤੇ ਉਸ ਤੋਂ ਬਾਅਦ ਇਹਨਾਂ ਦਾ ਕਲੇਸ਼ ਚੱਲਦਾ ਰਿਹਾ।
ਅੱਜ ਇਹਨਾਂ ਦੇ ਇਹੋ ਜਿਹਾ ਕਲੇਸ਼ ਹੋਇਆ ਕਿ ਕੁੜੀ ਦਾ ਗਲ ਘੁੱਟ ਕੇ ਇਹਨਾਂ ਨੇ ਫਾਹਾ ਦੇ ਕੇ ਮਾਰ। ਪ੍ਰਾਹੁਣਾ ਕੁਛ ਨਹੀਂ ਕਰਦਾ, ਨਸ਼ੇ ਕਰਦਾ ਜੀ, ਵਿਹਲਾ ਰਹਿੰਦਾ ਘਰੇ, ਕੋਈ ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ। ਬੁਲਟ ਦਿੱਤਾ, ਬੁਲਟ ਧੱਕੇ ਨਾਲ ਲਿਆ ਜੀ, ਉਹ ਵੀ ਦਿੱਤਾ, ਹੁਣ ਗੱਡੀ ਦੀ ਮੰਗ ਕਰਦਾ ਸੀਗਾ।
ਇਹ ਪਿੰਡ ਜੇਠੂਕੇ ਤੋਂ ਸਾਨੂੰ ਇੱਕ ਪਬਲਿਕ ਦੇ ਵਿੱਚੋਂ ਕਾਲ ਆਈ ਸੀਗੀ ਤੇ ਸਦਰ ਥਾਣਾ ਦੇ ਮੁੰਸ਼ੀ ਦੀ ਵੀ ਕਾਲ ਆਈ ਸੀ ਵੀ ਇੱਕ ਲੜਕੀ ਦਾ ਮਰਡਰ ਹੋਇਆ ਹੈ, ਅ, ਆਪਣਾ ਪਿੰਡ ਜੇਠੂਕੇ। ਤਾਂ ਸਾਡੀ ਟੀਮ ਉੱਥੇ ਪਹੁੰਚੀ, ਪਹੁੰਚ ਕੇ ਦੇਖਿਆ ਉਹ ਲੜਕੀ ਪਈ ਸੀਗੀ ਲਾਈ, ਇਹ ਨਹੀਂ ਪਤਾ ਵੀ ਮਰਡਰ ਕਿਵੇਂ ਹੋਇਆ। ਹੁਣ ਪਿੰਡਾਂ ਵਾਲਿਆਂ ਦੇ ਦੱਸਣ ਦੇ ਮੁਤਾਬਕ ਹੈ ਵੀ ਕੋਈ ਦਾਜ ਦਹੇਜ ਦਾ ਇਹਨਾਂ ਦਾ ਰੌਲਾ ਸੀਗਾ ਜੀ, ਉਹਦੇ ਲਈ ਪਰਿਵਾਰ ਨੇ ਮਾਰਿਆ। ਪਰ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪੁਲਿਸ ਜਾਂਚ ਕਰ ਰਹੀ ਹੈ। ਡੈੱਡ ਬੋਡੀ ਨੂੰ ਅਸੀਂ ਸਹਾਰਾ ਦੀ ਐਂਬੂਲੈਂਸ ਰਾਹੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜੀ ਤੇ ਹੁਣ ਉਹਨੂੰ ਮੋਰਚਰੀ ਦੇ ਵਿੱਚ ਰੱਖ ਰਹੇ ਹਾਂ ਜੀ।